Guru ਨਾਨਕ ਦੀ ਗੁਰਤਾ ਗੁਰਗੱਦੀ ਤੇ ਬੈਠਣ ਸਮੇਂ ਏਡਾ ਵੱਡਾ ਅਟਲ ਬਚਨ ਕਰਨਾ, ਏਡਾ ਵੱਡਾ ਇਰਾਦਾ ਮਜ਼ਬੂਤ ਕਰਨਾ। ਗਿਆਰਾਂ ਸਾਲ ਦੀ ਉਮਰ ਵਿੱਚ ਗੁਰਤਾ ਗੁਰਗੱਦੀ ਪ੍ਰਾਪਤ ਕੀਤੀ। ਜਰਾ ਧਿਆਨ ਦੇਣਾ ਪਵੇਗਾ, ਇਤਨਾ ਮਜ਼ਬੂਤ ਇਰਾਦਾ ਗੁਰਤਾ ਗੁਰਗੱਦੀ ਤੇ ਬੈਠਣ ਸਮੇਂ ਸਤਿਗੁਰੂ ਗੁਰੂ ਹਰਗੋਬਿੰਦ ਜੀ ਮਹਾਰਾਜ ਬਚਨ ਕੀਤੇ। Guru ਨਾਨਕ ਦੀ ਇਹ ਸੰਗਤ, ਸਾਡੇ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਸ਼ਾਂਤੀ ਦੇ ਪੁੰਜ ਸਨ, ਸ਼ਾਂਤੀ ਦੇ ਪੁਜਾਰੀ ਸਨ। ਸਾਡੇ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਨੇ ਜਿਨ੍ਹਾਂ ਨੂੰ ਤੱਤੀ ਤਵੀ ਤੇ ਬਿਠਾ ਕੇ ਦੁਸ਼ਟ ਚੰਦੂ ਨੇ ਇੰਨੇ ਤਸੀਹੇ ਦਿੱਤੇ ਹਨ, ਇੰਨੇ ਕਸ਼ਟ ਦੇ ਕੇ ਸ਼ਹੀਦ ਕੀਤਾ, ਕਿਤੇ ਦੇਗਾਂ ਦੇ ਵਿੱਚ ਉਬਾਲ ਉਬਾਲ ਕੇ, ਕਿਤੇ ਤਪਦੇ ਰੇਤਿਆਂ ਤੇ ਬਿਠਾ ਬਿਠਾ ਕੇ, ਮਾਫ ਕਰਨਾ, ਤੇ ਕਿਤੇ ਸਾਡੇ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਜੋ ਸ਼ਾਂਤੀ ਦੇ ਪੁੰਜ ਸਨ, ਸ਼ਾਂਤੀ ਦੇ ਪੁਜਾਰੀ ਸਨ, ਸਾਡੇ ਪਿਤਾ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਜਿਸ ਚੰਦੂ ਦੁਸ਼ਟ ਨੇ ਸੜਦੀਆਂ ਬਲਦੀਆਂ ਰੇਤਾਂ ਦੇ ਕੜਛੇ ਭਰ ਭਰ ਕੇ ਸਾਡੇ ਪਿਤਾ ਦੇ ਸੀਸ ਤੇ ਪਵਾਏ ਭੜਪੂੰਜਿਆਂ ਦੇ ਪਾਸੋਂ ਹਜ਼ੂਰ ਨੇ ਗੁਰਤਾ ਗੁਰਗੱਦੀ ਤੇ ਬੈਠਣ ਸਮੇਂ ਬਚਨ ਕੀਤਾ, Guru ਨਾਨਕ ਦੀ ਸੰਗਤ, Guru ਨਾਨਕ ਦੀ ਸੰਗਤ, Guru ਨਾਨਕ ਦੀ ਸੰਗਤ, ਅਸੀਂ ਪ੍ਰਣ ਕਰਦੇ ਹਾਂ Guru ਨਾਨਕ ਪਾਤਸ਼ਾਹ ਦੀ ਗੁਰਤਾ ਗੁਰਗੱਦੀ ਤੇ ਬੈਠ ਕੇ ਅੱਜ ਅਸੀਂ ਪ੍ਰਣ ਕਰਦੇ ਹਾਂ, ਅੱਜ ਵਾਅਦਾ ਕਰਦੇ ਹਾਂ ਸੰਗਤ ਦੇ ਨਾਲ, ਜੇਕਰ ਅਸੀਂ ਆਪਣੇ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਦਾ ਬਦਲਾ ਦੁਸ਼ਟ ਚੰਦੂ ਨੂੰ ਕੁੱਤੇ ਦੀ ਮੌਤ ਨਾ ਮਾਰ ਕੇ ਲਈਏ, ਸਾਨੂੰ ਨਰਕਾਂ ਦੇ ਵਿੱਚ ਉਹ ਥਾਂ ਮਿਲੇ ਜਿਹੜੀ ਵੱਡੇ ਤੋਂ ਵੱਡੇ ਗੁਨਾਹਗਾਰ ਜਾਂ ਪਾਪੀ ਨੂੰ ਮਿਲਦੀ। Khalsa ਜੀ ਮਾਫ ਕਰਨਾ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗੁਰਤਾ ਗੁਰਗੱਦੀ ਤੇ ਬੈਠਣ ਸਮੇਂ ਇਹੋ ਜਿਹੇ ਬਚਨ ਕੀਤੇ, ਮਾਫ ਕਰਨਾ, ਸਭੇ ਅਵਖਤ ਕੀਤੀਆਂ ਨਿੰਦਕ ਕਾ ਦਾਰੂ ਨਾਹੀ। ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪੈਣੀਆਂ, ਦੋ ਤਲਵਾਰਾਂ ਨਿਸ਼ਾਨੀ ਫਕੀਰੀ ਦੀ, ਇੱਕ ਮੀਰੀ ਦੀ ਇੱਕ ਪੀਰੀ ਦੀ। Guru ਕੀ ਸੰਗਤ ਗੱਲ ਨਿਕਲਦਿਆਂ ਨਿਕਲਦਿਆਂ ਪਹੁੰਚਦਿਆਂ ਪਹੁੰਚਦਿਆਂ ਕਿਸੇ ਚੁਗਲਖੋਰ ਨੇ ਚੰਦੂ ਦੀਵਾਨ ਦੇ ਪਾਸ, ਚੰਦੂ ਉਸ ਸਮੇਂ ਬਾਦਸ਼ਾਹ ਜਹਾਂਗੀਰ ਦੇ ਦਰਬਾਰ ਦੇ ਵਿੱਚ ਦੀਵਾਨ ਸੀ, ਇਸ ਦੀ ਸਰਕਾਰੇ ਦਰਬਾਰੇ ਚੰਗੀ ਮੰਨੀ ਜਾਂਦੀ ਸੀ। ਚੰਦੂ ਦੀਵਾਨ ਨੂੰ ਕਿਸੇ ਨੇ ਆਖਿਆ, ਐ ਚੰਦੂ ਦੀਵਾਨ ਸਾਹਿਬ, ਐ ਦੀਵਾਨ ਸਾਹਿਬ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੇ ਸਾਹਿਬਜ਼ਾਦੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੋ Guru ਨਾਨਕ ਪਾਤਸ਼ਾਹ ਦੀ ਗੁਰਤਾ ਗੁਰਗੱਦੀ ਦੇ ਵਾਰਸ ਬਣੇ ਹਨ, ਜੋ ਗੁਰਤਾ ਗੁਰਗੱਦੀ ਤੇ ਬੈਠੇ ਹਨ, ਗੁਰਤਾ ਗੁਰਗੱਦੀ ਤੇ ਬੈਠਣ ਸਮੇਂ ਮਾਫ ਕਰਨਾ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਹ ਪ੍ਰਣ ਕੀਤਾ, ਇਹ ਪ੍ਰਣ ਕੀਤਾ ਕਿ ਮੇਰੇ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਸ਼ਾਂਤੀ ਦੇ ਪੁਜਾਰੀ ਸਨ, ਸ਼ਾਂਤੀ ਦੇ ਪੁੰਜ ਸਨ। ਮੇਰੇ ਪਿਤਾ ਮਾਫ ਕਰਨਾ, ਮੇਰੇ ਪਿਤਾ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੂੰ ਜਿਸ ਦੁਸ਼ਟ ਚੰਦੂ ਦੀਵਾਨ ਨੇ ਇਤਨੇ ਕਿਤੇ ਤੱਤੀਆਂ ਤਵੀਆਂ ਤੇ ਬਿਠਾ ਬਿਠਾ ਕੇ ਉਹਨਾਂ ਦੇ ਪਵਿੱਤਰ ਸੀਸ ਤੇ ਸੜਦੇ ਬਲਦੇ ਗਰਮ ਰੇਤੇ ਪਾਏ, ਕਿਤੇ ਮੇਰੇ ਪਿਤਾ ਜੀ ਨੂੰ ਦੇਗ ਦੇ ਉਬਲਦੇ ਪਾਣੀ ਚੋਂ ਉਬਾਲਿਆ, ਕਿਤੇ ਮੇਰੇ ਪਿਤਾ ਜੀ ਨੂੰ ਤੱਤੀਆਂ ਰੇਤਾਂ ਤੇ ਬਿਠਾਇਆ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੀਵਾਨ ਸਾਹਿਬ ਬਚਨ ਕੀਤੇ ਨੇ ਕਿ ਜਦੋਂ ਤੱਕ ਅਸੀਂ ਉਸ ਚੰਦੂ ਦੀਵਾਨ ਨੂੰ ਕੁੱਤੇ ਦੀ ਮੌਤ ਨਹੀਂ ਮਾਰ ਲੈਂਦੇ, ਸਾਡੇ ਵਾਸਤੇ ਪੇਟ ਭਰ ਕੇ ਖਾਣਾ ਤੇ ਮਾਫ ਕਰਨਾ, ਦੋ ਘੜੀਆਂ ਆਰਾਮ ਕਰਨਾ ਹਰਾਮ ਹੋਵੇਗਾ। ਅਸੀਂ ਜੇਕਰ ਆਪਣੇ ਪਿਤਾ ਦੀ ਸ਼ਹੀਦੀ ਦਾ ਬਦਲਾ ਦੁਸ਼ਟ ਚੰਦੂ ਪਾਸੋਂ ਨਹੀਂ ਲੈਂਦੇ, ਸਾਨੂੰ ਮਾਫ ਕਰਨਾ ਨਰਕਾਂ ਦੇ ਵਿੱਚ ਉਸ ਉਹ ਸਜ਼ਾ ਮਿਲੇ ਜਿਹੜੀ ਸਜ਼ਾ ਕਿਸੇ ਬਹੁਤ ਵੱਡੇ ਗੁਨਾਹਗਾਰ ਜਾਂ ਪਾਪੀ ਨੂੰ ਮਿਲਦੀ ਹੈ। ਮਾਫ ਕਰਨਾ ਜੇ ਅਸੀਂ ਆਪਣੇ ਪਿਤਾ ਦੀ ਸ਼ਹੀਦੀ ਦਾ ਬਦਲਾ ਨਾ ਲਈਏ। ਕਹਿੰਦੇ ਚੰਦੂ ਕੰਬ ਉੱਠਿਆ। gurbani ਦੱਸਦੀ, ਕਬੀਰ ਜੋ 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 ਕਰਮ ਕੀਏ ਰਾਖੇ ਤਲੇ ਦਬਾਏ, ਪ੍ਰਗਟ ਭਏ ਨਿਧਾਨ ਸਭ ਜਬ ਪੁੱਛੇ ਧਰਮ ਰਾਏ। ਸਿਆਣਿਆਂ ਦੀ ਕਹਾਵਤ ਹੈ, ਕਿੱਕਰਾਂ ਦੇ ਬੀਜੇ ਬੀਜ, ਕਿੱਕਰਾਂ ਦੇ ਬੀਜ ਬੀਜਣ ਵਾਲੇ ਕਦੇ ਦਾਖਾਂ ਦੇ ਬਜੌਰੀਆਂ ਦੀ ਇੱਛਾ ਰੱਖ ਲੈਣ, ਉਹਨਾਂ ਦੀ ਬਹੁਤ ਵੱਡੀ ਭੁੱਲ ਹੈ। ਫਰੀਦ ਦਾ ਲੋੜੇ ਦਾਖ ਬਜੌਰੀਆਂ, ਕਿੱਕਰ ਬੀਜੈ ਜੱਟ, ਹੰਨੈ ਉਨ ਕਤਾਇਂ ਦਾ ਪੈਂਦਾ ਲੋੜੈ ਪੱਟ। ਮਾਫ ਕਰਨਾ Guru ਕੀ ਸੰਗਤ, ਪੈਂਦਾ ਲੋੜੈ ਪੱਟ। gurbani ਵਿੱਚ ਪਾਤਸ਼ਾਹ ਫਰਮਾਉਂਦੇ ਹਨ, ਪਾਪੀ ਕੋ ਮਾਰਨੇ ਕੇ ਲਈ ਪਾਪ ਮਹਾਬਲੀ ਹੈ, ਪਾਪ ਕਰੇ ਕਰ ਮੁਕਰ ਪਾਵੈ, ਉਹ ਕਰਨਹਾਰ ਪ੍ਰਭ ਜਾਣੇ। ਕਹਿੰਦੇ ਚੰਦੂ ਕੰਬ ਉੱਠਿਆ। ਚੰਦੂ ਨੇ ਇੱਕ ਵਾਰੀ ਫੇਰ Guru ਕੀ ਸੰਗਤ ਆਪਣੇ ਦੋ ਦੋ ਨੌਕਰਾਂ ਨੂੰ ਸਤਿਗੁਰੂ ਗੁਰੂ ਹਰਗੋਬਿੰਦ ਸਿਮਰ ਦੇ ਚਰਨਾਂ 'ਚ ਭੇਜਿਆ ਕਿ ਤੁਹਾਡੇ ਪਿਤਾ ਨੂੰ ਤਾਂ ਮੈਂ ਕੋਈ ਤਸੀਹਾ ਨਹੀਂ ਦਿੱਤਾ, ਤੁਹਾਡੇ ਪਿਤਾ ਨੂੰ ਤਾਂ ਮੈਂ ਕੋਈ ਕਸ਼ਟ ਨਹੀਂ ਦਿੱਤਾ, ਤੁਹਾਡੇ ਪਿਤਾ ਜੀ ਤਾਂ ਹੈਜੇ ਦੀ ਬਿਮਾਰੀ ਨਾਲ ਚਲੇ ਗਏ ਨੇ। ਕਹਿੰਦੇ ਕਿ ਚੰਦੂ ਨੇ ਆਪਣੇ ਇਹਨਾਂ ਦੋ ਨੌਕਰਾਂ ਨੂੰ ਕਹਿ ਲਓ, ਸੱਸ ਨੇ ਇਹ ਗੱਲ ਕਹੀ ਕਿ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜਾ ਕੇ ਇਹ ਗੱਲ ਕਹੋ ਕਿ ਮੇਰੇ ਨਾਲ ਸੁਲ੍ਹਾ ਰੱਖਣ ਵਿੱਚ ਤੁਹਾਡਾ ਫਾਇਦਾ ਹੈ, ਕਿਉਂਕਿ ਵਕਤ ਦੇ ਬਾਦਸ਼ਾਹ ਜਹਾਂਗੀਰ ਨਾਲ ਮੇਰੀ ਚੰਗੀ ਬਣਦੀ ਆ, ਮੇਰੀ ਚੰਗੀ ਬਣੀ ਹੋਈ ਆ, ਪਰ ਯਾਦ ਰੱਖਣਾ ਜੇਕਰ ਤੁਸੀਂ ਮੇਰੀ ਲੜਕੀ ਦਾ ਰਿਸ਼ਤਾ ਨਾ ਲਿਆ ਤੇ ਮਾਫ ਕਰਨਾ, ਯਾਦ ਰੱਖਣਾ ਇੱਕ ਦਿਨ ਤੁਸੀਂ ਵੀ ਬਹੁਤ ਤਸੀਹੇ ਦੇ ਕੇ ਸ਼ਹੀਦ ਕੀਤੇ ਜਾਓਗੇ। ਕਹਿੰਦੇ ਚੰਦੂ ਦੇ ਜਦੋਂ ਭੇਜੇ ਨੌਕਰ ਇਹਦੇ ਵਿਚੋਲੇ ਗੁਰੂ ਹਰਗੋਬਿੰਦ ਸਿਮਰ ਦੇ ਚਰਨਾਂ 'ਚ ਪੁੱਜੇ। ਇਹਨਾਂ ਜਾ ਕੇ ਗੁਰੂ ਹਰਗੋਬਿੰਦ ਸਿਮਰ ਦੇ ਚਰਨਾਂ 'ਚ Guru ਕੀ ਸੰਗਤ ਝੂਠੀਆਂ ਸੱਚੀਆਂ ਗੱਲਾਂ ਬਣਾਉਂਦੇ ਬੇਨਤੀ ਕੀਤੀ, ਜੀ ਚੰਦੂ ਨੇ ਤਾਂ ਤੁਹਾਡੇ ਪਿਤਾ ਨੂੰ ਕੁਛ ਨਹੀਂ ਕਿਹਾ, ਉਹ ਕਹਿੰਦਾ ਤੁਹਾਡੇ ਪਿਤਾ ਜੀ ਤਾਂ ਹੈਜੇ ਦੀ ਬਿਮਾਰੀ ਨਾਲ ਚਲੇ ਗਏ ਨੇ। ਉਹ ਕਹਿੰਦਾ ਮੇਰੀ ਮੇਰੀ ਲੜਕੀ ਦਾ ਰਿਸ਼ਤਾ ਲੈ ਲਓ, ਮਾਫ ਕਰਨਾ, ਸ਼ਾਂਤੀ ਨਾਲ ਰਹੋਗੇ, ਆਨੰਦ ਮਾਣੋਗੇ, ਸੁੱਖ ਦੀ ਨੀਂਦ ਸੋਵੋਗੇ, ਸੁੱਖ ਭੋਗੋਗੇ, ਪਰ ਜੇਕਰ ਮੇਰੀ ਲੜਕੀ ਦਾ ਰਿਸ਼ਤਾ ਨਾ ਲਿਆ, ਮਾਫ ਕਰਨਾ, ਮੇਰੀ ਲੜਕੀ ਦਾ ਰਿਸ਼ਤਾ ਲੈਣਾ ਪ੍ਰਵਾਨ ਨਾ ਕੀਤਾ ਤਾਂ ਯਾਦ ਰੱਖਣਾ ਵਕਤ ਦੇ ਬਾਦਸ਼ਾਹ ਨਾਲ ਮੇਰੀ ਬੜੀ ਚੰਗੀ ਬਣਦੀ ਹੈ। ਗੁਰਦੇਵ ਲੱਗੇ ਕਹਿਣ, ਵਕਤ ਦੇ ਬਾਦਸ਼ਾਹ ਕੀ ਹੁੰਦੇ ਨੇ? ਜੇ ਉਸ ਕੁੱਤੇ ਦੀ ਵਕਤ ਦੇ ਬਾਦਸ਼ਾਹ ਨਾਲ ਬਣਦੀ ਆ ਤਾਂ ਸਾਡੀ ਨਿਰੰਕਾਰ ਦੇ ਨਾਲ ਬਣਦੀ ਆ। Khalsa ਜੀ, ਉਸ ਕੁੱਤੇ ਦੁਸ਼ਟ ਚੰਦੂ ਦੀਵਾਨ ਨੂੰ ਕਹਿ ਦੋ ਅਸੀਂ ਉਹਦੀ ਨੱਕ ਵੱਢਣੀ ਚਾਹੁੰਦੇ ਹਾਂ, ਉਹ ਨੱਕ ਦੇ ਵਿੱਚ ਨੱਥ ਪਾਉਣੀ ਚਾਹੁੰਦਾ। ਮਾਫ ਕਰਨਾ, ਉਹਨੂੰ ਜਾ ਕੇ ਕਹਿ ਦਿਓ ਕਿਸੇ ਵੀ ਕੀਮਤ ਤੇ ਚੰਦੂ ਨਾਲ, ਮਾਫ ਕਰਨਾ, ਚੰਦੂ ਨਾਲ ਫੈਸਲਾ ਨਹੀਂ ਕੀਤਾ ਜਾ ਸਕਦਾ। ਉਸ ਕੁੱਤੇ ਨੂੰ ਜਦੋਂ ਤੱਕ ਅਸੀਂ ਕੁੱਤੇ ਦੀ ਮੌਤ ਮਾਰ ਕੇ Guru ਕੀ ਸੰਗਤ ਉਸ ਲਾਹੌਰ ਦੀਆਂ ਗਲੀਆਂ ਦੇ ਵਿੱਚ ਜਦੋਂ ਤੱਕ ਨੱਕ 'ਚ ਨੱਥ ਪਾ ਕੇ ਨਾ ਘਸੀਟਿਆ, ਮਾਫ ਕਰਨਾ, ਦੁਨੀਆ ਕੀ ਯਾਦ ਰੱਖੇਗੀ ਕਿ ਕਿਸੇ ਨੇ Guru ਨਾਨਕ ਦੀ ਗੁਰਤਾ ਗੁਰਗੱਦੀ ਦੇ ਪੰਜਵੇਂ ਵਾਰ 'ਚ Guru ਅਰਜਨ ਦੇਵ ਮਹਾਰਾਜ ਨੂੰ ਇਤਨੇ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ। ਉਸ ਕੁੱਤੇ ਨੂੰ ਜਾ ਕੇ ਕਹਿ ਦੋ, ਮਾਫ ਕਰਨਾ, ਤੈਨੂੰ ਕਾਲ ਵੀ, ਤੈਨੂੰ ਕਾਲ ਵੀ, ਤੈਨੂੰ ਮੌਤ ਵੀ, ਤੈਨੂੰ ਹੋਣੀ ਵੀ ਸਾਡੀ ਮਾਰ ਤੂੰ ਨਹੀਂ ਬਚਾ ਸਕਦੀ। ਮਾਫ ਕਰਨਾ, ਯਾਦ ਰੱਖਣਾ, ਜਦ ਗਿੱਦੜ ਦੀ ਮੌਤ ਆਉਂਦੀ ਹੈ ਉਹਨੂੰ ਕਹਿ ਦੇਣਾ ਉਹ ਪਿੰਡ ਵੱਲ ਨੂੰ ਦੌੜਦਾ, ਔਰ ਉਸ ਦੁਸ਼ਟ ਚੰਦੂ ਦੀਵਾਨ ਨੂੰ ਕਹਿ ਦਿਓ, ਮਾਫ ਕਰਨਾ, ਕਿ ਸਤਿਗੁਰੂ Guru ਹਰਗੋਬਿੰਦ ਜੀ ਨੇ ਆਖਿਆ ਕਿ ਤੂੰ ਆਪਣੀ ਲੜਕੀ ਦੀ ਗੱਲ ਕਰਦਾ, ਆ ਕੁੱਤੇ ਚੰਦੂ ਤੇਰੀ ਲੜਕੀ ਦਾ ਰਿਸ਼ਤਾ ਲੈਣ ਵਾਲਾ ਵੀ ਨਰਕਾਂ ਨੂੰ ਜਾਵੇਗਾ। Khalsa ਜੀ, ਮਾਫ ਕਰਨਾ, ਇਹੋ ਜਿਹੇ ਇਰਾਦੇ, ਇਹੋ ਜਿਹੇ ਬਚਨ ਸਤਿਗੁਰੂ Guru ਹਰਗੋਬਿੰਦ ਜੀ ਮਹਾਰਾਜ ਨੇ ਕੀਤੇ। ਆ ਕੇ ਸੱਸ ਇਹਦੇ ਨੌਕਰਾਂ ਨੇ, ਇਹਦੇ ਅਹਿਦੀਆਂ ਨੇ ਜਾਂ ਟਹਿਲਕਾਰਾਂ ਨੇ ਆਖਿਆ, ਦੀਵਾਨ Sahib, Guru Sahib ਬਹੁਤ ਬਹੁਤ ਜਲਾਲ ਚ ਨੇ। ਮਾਫ ਕਰਨਾ, ਜਦੋਂ Guru Sahib ਬਚਨ ਕਰ ਰਹੇ ਸੀ ਨਾ, ਮਾਫ ਕਰਨਾ, ਬਚਨ ਕਰ ਰਹੇ ਸੀ ਕਿ ਚੰਦੂ ਸਾਤੋਂ ਬਚ ਨਹੀਂ ਸਕਦਾ, ਅਸੀਂ ਚੰਦੂ ਨੂੰ ਕਿਸੇ ਕੀਮਤ ਤੇ ਮਾਫ ਕਰਨ ਵਾਸਤੇ ਤਿਆਰ ਨਹੀਂ, ਚੰਦੂ ਸਾਡੇ ਤੋਂ ਬਚ ਨਹੀਂ ਸਕਦਾ। ਪਰ ਆਖਿਆ ਦੀਵਾਨ Sahib, ਸਾਡਾ ਤਾਂ ਪਸੀਨਾ ਛਟੀਂਦਾ ਜਾਂਦਾ ਸੀ। ਸੱਚ ਗੱਲ ਕਿ ਦੀਵਾਨ Sahib, Guru Sahib ਨੇ ਬਹੁਤ ਵੱਡਾ ਪ੍ਰਣ ਕੀਤਾ। ਕਹਿੰਦੇ ਨੇ ਕਿ ਚੰਦੂ Guru ਕੀ ਸੰਗਤ ਇੱਥੋਂ ਦਿੱਲੀ ਦੇ ਬਾਦਸ਼ਾਹ Guru ਕੀ ਸੰਗਤ ਜਹਾਂਗੀਰ ਦੇ ਪਾਸ ਪੁੱਜਿਆ। ਇਹਦੀ ਇੱਥੇ ਚੰਗੀ ਬਣਦੀ ਸੀ। ਇੱਥੇ ਬਾਦਸ਼ਾਹ ਜਹਾਂਗੀਰ ਦਾ ਇੱਕ ਵਜ਼ੀਰ ਸੀ, ਵਜ਼ੀਰ ਖਾਂ ਨਾਂ ਕਰਕੇ, ਇਹਨੂੰ ਮਿਲ ਕੇ ਸੱਸ ਸਾਰੀ ਗੱਲਬਾਤ ਸਮਝਾਈ, ਜਾ ਕੇ ਗੱਲ ਕਹੀ, ਨਾਲ ਸਾਰੀ ਗੱਲਬਾਤ ਕਹੀ ਜਾ ਕੇ ਬਾਦਸ਼ਾਹ ਜਹਾਂਗੀਰ ਨੂੰ ਕਿ ਇਸ ਤਰ੍ਹਾਂ ਤੁਹਾਡੇ ਮੁਕਾਬਲੇ ਤੇ Guru ਅਰਜਨ ਦੇਵ ਮਹਾਰਾਜ ਦੇ ਸਾਹਿਬਜ਼ਾਦੇ ਸਤਿਗੁਰੂ Guru ਹਰਗੋਬਿੰਦ ਜੀ ਨੇ ਫੌਜਾਂ ਰੱਖਣੀਆਂ ਸ਼ੁਰੂ ਕੀਤੀਆਂ ਨੇ, ਉਹਨਾਂ ਸ਼ਸਤਰ ਰੱਖਣੇ ਸ਼ੁਰੂ ਕੀਤੇ ਨੇ, ਉਹਨਾਂ ਗੁਰਤਾ ਗੁਰਗੱਦੀ ਦੀ ਥਾਂ ਤੇ ਤਖਤ ਸਜਾਉਣਾ ਸ਼ੁਰੂ ਕੀਤਾ। ਉਹਨਾਂ ਦੀ ਰਹਿਣੀ ਬਹਿਣੀ ਰਾਜਿਆਂ ਮਹਾਰਾਜਿਆਂ ਵਾਲੀ ਹੈ, ਉਹਨਾਂ ਦੇ ਕੋਲ ਫਕੀਰੀ ਵਾਲੀ ਕੋਈ ਗੱਲ ਨਹੀਂ ਹੈ। ਮਾਫ ਕਰਨਾ Guru ਕੀ ਸੰਗਤ, ਜਿਸ ਤਰ੍ਹਾਂ ਦਾ ਉਹਨਾਂ ਦਾ ਰਹਿਣਾ ਬਹਿਣਾ, ਇੱਕ ਦਿਨ ਤੇਰੇ ਦੇਸ਼ ਦੇ ਵਿੱਚ ਬਗਾਵਤ ਕਰ ਦੇਣਗੇ, ਹਿੰਦੁਸਤਾਨ ਦੇ ਵਿੱਚ ਬਗਾਵਤ ਕਰ ਦੇਣਗੇ। ਕਹਿੰਦੇ ਚੰਦੂ ਦੀਆਂ ਗੱਲਾਂ ਸੁਣ ਕੇ, ਮਾਫ ਕਰਨਾ, ਬਾਦਸ਼ਾਹ ਜਹਾਂਗੀਰ ਕਹਿੰਦੇ ਨੇ ਵਜ਼ੀਰ ਖਾਂ ਨਾਂ ਦੇ ਵਜ਼ੀਰ ਨੂੰ ਔਰ ਕਚਿੰਤ ਬੇਗ ਨੂੰ ਆਖਿਆ ਕੋਈ ਬਾਤ ਨਹੀਂ, ਇਹਨਾਂ ਨੂੰ ਦੋਨਾਂ ਨੂੰ Guru ਕੀ ਸੰਗਤ ਦਿੱਲੀ ਤੋਂ ਸਾਧ ਸੰਗਤ ਹਰਮੰਦਰ Sahib ਭੇਜਿਆ ਗਿਆ। ਇਹ ਦੋਵੇਂ ਜਾ ਕੇ Guru ਕੀ ਸੰਗਤ Guru ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਪੁੱਜੇ। ਵਜ਼ੀਰ ਖਾਂ, ਕਿਤੇ ਸਮਾਂ ਬਣਿਆ ਤੇ ਵਿਚਾਰ ਕਰਾਂਗੇ, ਇਹ ਮਨ ਹੀ ਮਨ Guru ਘਰ ਦਾ ਸ਼ਰਧਾਲੂ ਸੀ। ਜਦੋਂ ਇਹਨੇ Guru Sahib ਦੇ ਚਰਨਾਂ ਨਮਸਕਾਰ ਕੀਤੀ, ਸਾਰੀ ਹੋਈ ਬੀਤੀ ਗੱਲ ਕੀਤੀ, ਉਸ ਮੌਕੇ Guru ਕੀ ਸੰਗਤ, ਇਹਨਾਂ ਨੇ ਆਖਿਆ ਜੀ ਤੁਹਾਡੇ ਖਿਲਾਫ ਦੀਵਾਨ ਚੰਦੂ ਨੇ ਇਸ ਤਰ੍ਹਾਂ ਕਰਕੇ ਬਾਦਸ਼ਾਹ ਦੇ ਪਾਸ ਬਗਾਵਤ ਵਾਲੀਆਂ ਗੱਲਾਂ ਕੀਤੀਆਂ ਹਨ। Guru Sahib ਨੇ ਇਹਨਾਂ ਦੇ ਸਾਰੇ ਸ਼ੰਕੇ ਨਿਵਰਤ ਕੀਤੇ। ਉਪਰੰਤ ਇਹਨਾਂ ਨੇ ਬੇਨਤੀ ਕੀਤੀ Guru ਹਰਗੋਬਿੰਦ ਸਮਰ ਦੇ ਚਰਨਾਂ ਵਿੱਚ, ਮਹਾਰਾਜ ਤੁਹਾਨੂੰ ਬਾਦਸ਼ਾਹ ਜਹਾਂਗੀਰ ਮਿਲਣਾ ਚਾਹੁੰਦਾ ਹੈ, ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ, ਤੁਹਾਡੇ ਨਾਲ ਬਚਨ ਬਿਲਾਸ ਕਰਨਾ ਚਾਹੁੰਦਾ ਹੈ। ਸਤਿਗੁਰੂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਲੱਗੇ ਕਹਿਣ, ਤੁਸੀਂ ਫਿਕਰ ਨਾ ਕਰੋ, ਤੁਸੀਂ ਚੱਲੋ, ਅਸੀਂ ਖੁਦ ਬਾਦਸ਼ਾਹ ਜਹਾਂਗੀਰ ਨੂੰ ਆ ਕੇ ਦਿੱਲੀ ਮਿਲਾਂਗੇ। ਰਾਜਿਆਂ ਦੇ ਰਾਜੇ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਪਾਤਸ਼ਾਹਾਂ ਦੇ ਪਾਤਸ਼ਾਹ, ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਸਤਿਗੁਰੂ ਗੁਰੂ ਹਰਗੋਬਿੰਦ ਜੀ ਨੇ ਕਿਹਾ ਤੁਸੀਂ ਚੱਲੋ। ਥੋੜੇ ਦਿਨਾਂ ਬਾਅਦ ਸੰਗਤਾਂ ਨੂੰ ਸੰਬੋਧਨ ਕਰਦੇ ਆਪਣੀ ਮਾਤਾ ਗੰਗਾ ਜੀ ਨੂੰ ਆਖਿਆ, ਮਾਤਾ ਜੀ ਅਸੀਂ ਵਕਤ ਦੇ ਬਾਦਸ਼ਾਹ ਨੂੰ ਮਿਲਣਾ ਚਾਹੁੰਦੇ ਹਾਂ, ਜਾ ਕੇ ਬਾਦਸ਼ਾਹ ਨੂੰ ਮਿਲਣਾ ਚਾਹੁੰਦੇ ਹਾਂ। ਮਾਤਾ ਗੰਗਾ ਨੇ ਆਖਿਆ ਆਖਿਆ ਲਾਲ ਜੀ, ਭਾਗ ਜੀ, ਬਾਦਸ਼ਾਹ ਜਹਾਂਗੀਰ ਦੇ ਰਾਜ ਵਿੱਚ ਤੁਹਾਡੇ ਪਿਤਾ ਨੂੰ ਬੜੇ ਬੜੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਆਖਿਆ ਭਾਗ ਜੀ ਮੈਨੂੰ ਡਰ ਹੈ ਕਿ ਕਿਤੇ ਚੰਦੂ ਤੁਹਾਡੇ ਖਿਲਾਫ ਬਾਦਸ਼ਾਹ ਨੂੰ ਭੜਕਾ ਨਾ ਦੇਵੇ। ਸਤਿਗੁਰੂ ਗੁਰੂ ਹਰਗੋਬਿੰਦ Sahib ਲੱਗੇ ਕਹਿਣ, ਮਾਤਾ ਤੁਸੀਂ ਗੁਰੂ ਨਾਨਕ Sahib ਤੇ ਭਰੋਸਾ ਰੱਖੋ, ਜਿਸ ਕੰਮ ਨੂੰ ਅਸੀਂ ਕਰਨ ਵਾਸਤੇ ਕਰਨਾ ਚਾਹੁੰਦੇ ਹਾਂ, ਜਿਸ ਕੰਮ ਨੂੰ ਅਸੀਂ ਕਰਨ ਵਾਸਤੇ ਜਾ ਰਹੇ ਹਾਂ, ਇਹ ਕੰਮ ਬਾਦਸ਼ਾਹ ਜਹਾਂਗੀਰ ਨੂੰ ਮਿਲੇ ਤੋਂ ਬਿਨਾਂ ਹੋਣਾ ਨਹੀਂ। ਕਹਿੰਦੇ Guru ਕੀ ਸੰਗਤ ਸਤਿਗੁਰੂ ਗੁਰੂ ਹਰਗੋਬਿੰਦ Sahib ਮਹਾਰਾਜ ਹਰਮੰਦਰ Sahib ਤੋਂ Guru ਕੀ ਸੰਗਤ ਆਪਣੇ ਸ਼ਸਤਰਧਾਰੀ Sikh ਨਾਲ ਲੈ ਕੇ, Sikh ਵੀ ਕਿਹੋ ਜਿਹੇ, ਬਾਬਾ ਬਿਧੀ ਚੰਦ ਵਰਗੇ ਸੂਰਮੇ ਜਰਨੈਲ Sikh, ਬਾਬਾ ਬੁੱਢਾ ਜੀ ਵਰਗੇ, ਭਾਈ ਪ੍ਰਾਣਾ ਤੇ ਭਾਈ ਜੇਠਾ ਵਰਗੇ Sikh, Guru ਕੀ ਸੰਗਤ ਸਤਿਗੁਰੂ ਪਾਤਸ਼ਾਹ ਇੱਕ ਬਹੁਤ ਵੱਡੇ ਜਥੇ ਦੇ ਸਮੇਤ ਘੋੜਿਆਂ ਤੇ ਸਵਾਰ ਹੋ ਕੇ ਅੱਜ ਹਰਮੰਦਰ Sahib 'ਚ ਕੜਾਹ ਪ੍ਰਸ਼ਾਦ ਦੀ ਦੇਗ ਕੀਤੀ ਗਈ, ਅਰਦਾਸ ਕੀਤੀ ਗਈ। ਪਾਤਸ਼ਾਹ Khalsa ਜੀ ਹਰਮੰਦਰ Sahib ਤੋਂ Guru ਕੀ ਸੰਗਤ ਸ੍ਰੀ ਅਕਾਲ ਤਖਤ Sahib ਆਏ, ਇੱਥੇ ਅਰਦਾਸ ਕਰਕੇ ਅੱਜ ਦਿੱਲੀ ਨੂੰ ਰਵਾਨਾ ਹੋਏ। ਪੰਜ ਪਿਆਲੇ ਪੰਜ ਪੀਰ, ਛਠ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਇਤਿਹਾਸ ਦੱਸਦਾ ਛੇਵੇਂ ਪਾਤਸ਼ਾਹ ਦਾ ਸਰੀਰ ਇਤਨਾ ਬਲੀ ਸੀ, ਜੇਕਰ ਕਿਸੇ ਦੇ ਇੱਕ ਥੱਪੜ ਮਾਰ ਦਿੰਦੇ ਜਾਂ ਚਪੇੜ ਮਾਰ ਦਿੰਦੇ, ਖਿੱਦੋ ਦੇ ਵਾਂਗੂ ਰੇੜ ਕੇ ਰੱਖ ਦਿੰਦੇ ਸਨ। Khalsa ਜੀ ਮਾਫ ਕਰਨਾ Guru ਕੀ ਸੰਗਤ, ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਇਹ ਤੂੰ ਪੈਂਡਾ ਤੈਅ ਕਰਦੇ ਪਾਤਸ਼ਾਹ ਦਿੱਲੀ ਨੂੰ ਜਾ ਰਹੇ ਨੇ।